ਹਾਂਜੀ ਬਾਈ ਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਕੁਝ ਕੁ ਇੰਪਲੀਮੈਂਟ ਵੀ ਆਣੇ ਨੇ ਨਵੇਂ। ਇੱਕ ਬਾਈ ਸੈਕਿੰਡ ਹੈਂਡ ਰੋਟਾਵੇਟਰ ਆਇਆ ਆਪਣੇ ਕੋਲ, ਤੇ ਰੋਟਾਵੇਟਰ ਆ ਜਿਹੜਾ ਉਹ ਹੈਗਾ ਸਵੈਨ ਕੰਪਨੀ ਦਾ। ਤੇ ਸਵੈਨ ਕੰਪਨੀ ਦਾ ਰੋਟਾਵੇਟਰ ਆ, 7 ਫੁੱਟਾ ਰੋਟਾਵੇਟਰ ਆ। ਮੇਰੇ ਹਿਸਾਬ ਨਾਲ 18-19 ਕੁ ਮਾਡਲ ਰੋਟਾਵੇਟਰ ਆ, ਵਿਦ ਡਰਿੱਲ ਆ, ਨਾਲ ਡਰਿੱਲ ਆ ਤੇ ਬਲੇਡ ਵੀ ਪੂਰੇ ਵਧੀਆ ਖੜੇ ਨੇ। ਤੇ ਰੰਗ ਰੋਗਨ ਵੱਲੋਂ ਤਾਂ, ਬਲੇਡਾਂ ਵੱਲੋਂ ਤਾਂ ਬਿਲਕੁਲ ਸਾਫ਼ ਕੰਡੀਸ਼ਨ ਤੇ ਨਵੀਂ ਕੰਡੀਸ਼ਨ ਦੇ ਵਿੱਚ ਰੋਟਾਵੇਟਰ ਆ ਬਾਈ ਜੀ, ਸਵੈਨ ਕੰਪਨੀ ਦਾ 7 ਫੁੱਟਾ। ਤੇ ਕਿਸੇ ਵੀ ਵੀਰ ਨੇ ਬਾਈ ਜੀ ਲੈਣਾ ਹੋਇਆ ਦੱਸ ਦਿਓ, ਤੇ ਸਾਰੀ ਡਿਟੇਲ ਵਿੱਚ ਵੀਡੀਓ ਅੱਗੇ ਤੁਹਾਨੂੰ ਦਿਖਾਵਾਂਗੇ। ਆਉਣੇ ਵਾਲਾ ਵਾ ਆਪਾਂ ਵੀਡੀਓ ਤੁਹਾਡੇ ਵਾਸਤੇ ਬਣਾਵਾਂਗੇ ਤੇ ਇਸੇ ਵੀਡੀਓ 'ਚ ਆਪਾਂ ਥੱਲੇ ਜੋੜ ਦੇਣਾ। ਤੇ ਨੰਬਰ ਬਾਈ ਆਪਣਾ ਡਿਸਪਲੇ ਤੇ ਚੱਲਦਾ ਹੀ ਹੁੰਦਾ। ਕਿਸੇ ਵੀ ਵੀਰ ਨੇ ਉਹ ਰੋਟਾਵੇਟਰ ਚਾਹੀਦਾ ਹੋਇਆ ਤਾਂ ਆਪਣੇ ਨਾਲ ਬਾਈ ਜੀ ਕਰ ਲਿਓ ਸੰਪਰਕ। ਤੇ ਬਾਕੀ ਹੋਰ ਨਵੇਂ ਪੁਰਾਣੇ ਨਵੇਂ ਇੰਪਲੀਮੈਂਟ ਹੋਰ ਜਾਣੇ ਨੇ, ਉਹਦੇ ਬਾਰੇ ਵੀ ਡਿਟੇਲ ਦੱਸਾਂਗੇ ਤੁਹਾਨੂੰ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਐਦਾਂ ਹੀ ਨਵੇਂ ਪੁਰਾਣੇ ਇੰਪਲੀਮੈਂਟਾਂ ਦੀ ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਸਬਸਿਡੀਆਂ ਬਾਰੇ ਵੀ ਦੱਸਦੇ ਰਹਿੰਦੇ ਆ ਵੀ ਕਦੋਂ ਸਬਸਿਡੀ ਆਉਣੀ ਆ, ਕਦੋਂ ਨਹੀਂ, ਕਿਹੜੀ ਚੀਜ਼ ਤੇ ਆਉਣੀ ਆ, ਕਿਵੇਂ ਭਰਨੀ ਆ। ਫਿਲਹਾਲ ਅਜੇ ਕੋਈ ਸਬਸਿਡੀ ਭਰਨੀ ਹੁੰਦੀ ਹੈਗੀ। ਜਦੋਂ ਵੀ ਸਬਸਿਡੀ ਆਈ, ਜਦੋਂ ਵੀ ਭਰਨੀ ਸ਼ੁਰੂ ਹੋਈ, ਆਪਾਂ ਤੁਹਾਡੇ ਵਾਸਤੇ ਜਦੇ ਵੀਡੀਓ ਬਣਾ ਦਾਂਗੇ। ਇਸ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਬਣੇ ਰਹੋ ਵੀਡੀਓ ਦੇ ਵਿੱਚ ਇੱਦਾਂ ਹੀ। ਲਓ ਜੀ, ਸ਼ਾਮ ਦਾ ਟਾਈਮ ਆ ਜੀ, ਫੀਲਡ ਕਰਕੇ ਆਪਾਂ ਪਹੁੰਚ ਗਏ ਡੀਲਰਸ਼ਿਪ ਤੇ ਜੀ। ਤੇ ਸਮਾਨ ਸਾਰਾ ਸੈਟਿੰਗ ਕਰਕੇ ਲਾਤਾ ਮੁੰਡਿਆਂ ਨੇ। ਤੇ ਬਾਈ ਸਬਸਿਡੀਆਂ ਨਿਕਲ ਰਹੀਆਂ ਨੇ ਜੀ ਨਮੈਟਿਕ ਪਲਾਂਟਰ ਤੇ, ਮੱਕੀ ਬੀਜਣ ਵਾਲੀ ਮਸ਼ੀਨ ਤੇ, ਤੇ ਵਿਕੀ ਵੀ ਜਾ ਰਹੀਆਂ ਨੇ ਤੇ ਉਧਰੋਂ ਨਵੀਆਂ ਵੀ ਆ ਰਹੀਆਂ ਨੇ। ਅੱਜ ਸਾਡੇ ਕੋਲ ਹੋਰ ਇੱਕ ਸਟਾਕ ਆ ਗਿਆ ਮਸ਼ੀਨ ਦਾ ਨਵਾਂ। ਤੇ ਇਹ ਮਸ਼ੀਨ ਹੈਗੀ ਆ ਬਾਈ ਜਿਹੜੀ ਪਿੱਛੇ ਟਾਇਰ ਵਾਲੀ ਹੁੰਦੀ ਆ, ਉਹ ਮਸ਼ੀਨ ਆ। ਤੇ ਸਾਡੇ ਕੋਲ ਦੋਵੇਂ ਤਰ੍ਹਾਂ ਦੀਆਂ ਮਸ਼ੀਨਾਂ ਆਉਂਦੀਆਂ ਜੀ ਸ਼ਕਤੀਮਾਨ ਦੀਆਂ ਮੱਕੀ ਬੀਜਣ ਵਾਲੀਆਂ। ਇੱਕ ਦਾ ਫਰੰਟ ਤੇ ਟਾਇਰ ਹੁੰਦਾ, ਇੱਕ ਦਾ ਪਿਛਲੇ ਪਾਸੇ ਟਾਇਰ ਹੁੰਦਾ। ਜਿਹੜੀ ਮਰਜ਼ੀ ਮਸ਼ੀਨ ਲੈ ਲਓ ਜੀ ਦੋਹਾਂ ਚੋਂ, ਤੇ ਚੱਲਦੀਆਂ ਦੋਨੇ ਵਧੀਆ, ਪੂਰੀਆਂ ਟੌਪ ਦੀਆਂ ਚੱਲਦੀਆਂ ਨੇ। ਅਸੀਂ ਆਹ ਸੀਜ਼ਨ ਦੇ ਵਿੱਚ ਹੁਣ ਹੁਣ ਨਵੀਆਂ ਸਬਸਿਡੀਆਂ ਨਿਕਲੀਆਂ, ਅਸੀਂ ਚਾਰ ਪੰਜ ਸੇਲ ਕਰ ਚੁੱਕੇ ਹਾਂ। ਤੇ ਬਾਕੀ ਨਵੇਂ ਸ਼ਹਿਰ ਦੀਆਂ, ਨਵੇਂ ਸ਼ਹਿਰ ਏਰੀਏ 'ਚ ਸਬਸਿਡੀ ਇਹਦੀ ਨਿਕਲੀ ਆ ਜ਼ਿਆਦਾਤਰ ਮੱਕੀ ਬੀਜਣ ਵਾਲੀ ਮਸ਼ੀਨਾਂ ਦੀ। ਤੇ ਇਸ ਕਰਕੇ ਆਪਾਂ ਨਾਲ ਦੀ ਨਾਲ ਮਸ਼ੀਨਾਂ ਮੰਗਵਾ ਮੰਗਵਾ ਕੇ ਕਸਟਮਰ ਨੂੰ ਦੇਈ ਜਾਂਦੇ ਆ ਜੀ ਚੜ੍ਹਾ ਕੇ ਪੋਰਟਲ ਤੇ। ਤੇ ਇਹ ਵੀ ਇੱਕ ਨਵੀਂ ਆ ਗਈ ਆ, ਟੂਲ ਟਾਲ ਸਾਰਾ ਕੁਛ ਨਾਲ ਆ। ਤੇ ਇਹ ਵੀ ਆਪਾਂ ਬਾਈ ਕਿਸੇ ਵੀਰ ਨੂੰ ਦੇਣੀ ਆ ਜੀ ਨਵੀਂ, ਸਬਸਿਡੀ ਨਿਕਲੀ ਹੋਈ ਹੈ ਵੀਰ ਉਹਨਾਂ ਦੇ। ਤੇ ਹੁਣ ਕੰਮ ਥੋੜ੍ਹਾ ਜਿਹਾ ਚੱਲ ਪਿਆ ਸ਼ਡਿਊਲ ਸਾਡਾ ਬਿਜੀ ਪੂਰਾ ਜੀ। ਕਾਰਨ ਇਹ ਆ ਵੀ ਕਿਉਂਕਿ ਟਾਈਮ ਆ ਗਿਆ ਸਿਰ ਤੇ, ਕਿਉਂਕਿ ਐਤਕੀ ਜਿਹੜੀ ਜੀਰੀ ਆ, ਕਿਉਂਕਿ ਜਿਹੜੀ ਜੀਰੀ ਆ ਉਹ ਐਤਕੀ ਲੱਗੀ ਹੋਈ ਆ ਬਾਈ ਜੀ ਅਗੇਤੀ, ਇਸ ਕਰਕੇ ਕੰਮ ਜਿਹੜਾ ਪਰਾਲੀ ਦਾ ਇਕੱਠਾ ਕਰਨ ਵਾਲੇ ਦਾ ਉਹ ਵੀ ਅਗੇਤਾ ਹੀ ਚੱਲ ਪੈਣਾ। ਤੇ ਟਾਈਮ ਰਹਿ ਗਿਆ ਘੱਟ, ਘੱਟੋ ਘੱਟ ਵੀ ਬੇਲਰ ਸਰਵਿਸ ਸਾਡੇ ਕਰਨ ਵਾਲੇ ਪਏ ਨੇ ਹਜੇ, ਘੱਟੋ ਘੱਟ ਵੀ 80-85 ਬੇਲਰ ਸਾਡੇ ਪਏ ਨੇ ਜੀ ਸਰਵਿਸ ਕਰਨ ਨੂੰ। ਤੇ ਉਹ ਅਸੀਂ ਹੁਣ ਦਮਾ ਦਮ ਕਰਨੇ ਆ। ਪਹਿਲਾਂ ਤਾਂ ਜੀ ਅਸੀਂ ਕਰਾਂਗੇ ਨਵਿਆਂ ਦੀਆਂ, ਜਿਹੜੇ ਪਿਛਲੀ ਸਾਲ ਨਵੇਂ ਵੇਚੇ ਨੇ, 10, 15, 20 ਵੇਚੇ ਨੇ ਪਿਛਲੀ ਸਾਲ ਨਵੇਂ, ਉਹਨਾਂ ਦੀ ਸਰਵਿਸ ਕਰਾਂਗੇ ਕਿਉਂਕਿ ਉਹ ਹੁਣ ਵਾਰੰਟੀ ਗਾਰੰਟੀ 'ਚ ਆ। ਫਿਰ ਉਹ ਤੋਂ ਬਾਅਦ ਜਿਹੜੇ ਪਹਿਲਾਂ ਪਿਛਲੇ ਸਾਲ ਵਾਲੇ ਨਵੇਂ ਚੱਲਦੇ ਨੇ ਬੇਲਰ, ਉਹਨਾਂ ਦੀ ਦਮਾ ਦਮ ਸਰਵਿਸ ਕਰਾਂਗੇ। ਤੇ ਸਾਰੇ ਮੁੰਡੇ ਬਾਈ ਆਪਣੀ ਆਪਣੀ ਮਿਹਨਤ ਕਰ ਰਹੇ ਨੇ, ਦਮਾ ਦਮ ਲੱਗੇ ਹੋਏ ਨੇ। ਤੇ ਦੋ ਟੀਮਾਂ ਬਣ ਚੁੱਕੀਆਂ ਨੇ, ਇੱਕ ਟੀਮ ਸ਼ਰਨੀ ਦੀ ਆ ਪਰਲੇ ਪਾਸੇ, ਜੱਸਾ ਸ਼ਰਨੀ, ਤੇ ਦੂਜੇ ਪਾਸੇ ਹੈਗਾ ਗੀਤੂ ਲਕਸ਼ ਤੇ ਆਪਣਾ ਕੀ ਕਹਿੰਦੇ ਨੇ ਗੁਰਚਰਨ, ਤੇ ਇੱਕ ਆ ਮੁੰਡਾ ਗਿਆਨੀ। ਚਾਰ ਜਣੇ ਇਹ ਤੇ ਚਾਰੇ ਜਣੇ ਉਹ ਨੇ। ਦੋ ਟੀਮਾਂ ਬਣ ਚੁੱਕੀਆਂ ਨੇ ਜੀ। ਉਹ ਨਵਿਆਂ ਦੀ ਰਿਪੇਅਰ ਕਰਨਗੇ ਜਿਹੜੇ ਗਾਰੰਟੀ 'ਚ ਨੇ, ਇਹ ਪੁਰਾਣਿਆਂ ਦੀ ਜਿਹੜੀ ਵਾਰੰਟੀ ਤੋਂ ਬਗੈਰ ਆ। ਦੇਖੋ ਸਾਰੇ ਹੀ ਚੱਲ ਰਹੇ ਆ ਬਾਈ ਬੇਲਰ, ਗਰੀਸ ਗਰੂਸ ਕਰਤਾ। ਦੇਖੋ ਆ ਸਾਰਾ ਕੁਝ ਨਵਾਂ ਪਿਆ ਹੋਇਆ ਇਹਦਾ, ਫੀਡਰ, ਤਿੰਨੇ ਫੀਡਰ ਨਵੇਂ ਪਏ ਨੇ, ਕਰੈਂਕਾਂ ਵੀ, ਤੇ ਫੁੱਲ ਰਿਪੇਅਰ ਕਰੀ ਹੋਈ ਆ। ਰੀਲ ਦਾ ਵੀ ਕੰਮ ਪੂਰਾ ਪ੍ਰੋਪਰ ਕਰਤਾ ਬਾਈ ਉਹਨਾਂ ਨੇ। ਤੇ ਜਿਹੜੀਆਂ ਪੁਰਾਣੀਆਂ ਚੱਲ ਸਕਦੀਆਂ ਸੀ ਪੁਰਾਣੀਆਂ ਪਾਤੀਆਂ, ਜਿੰਨੀਆਂ ਕੁ ਟੁੱਟੀਆਂ ਹੋਈਆਂ ਸੀ ਉਹ ਪਾਤੀਆਂ ਬਾਈ ਜੀ ਨਵੀਆਂ, ਤੇ ਪੂਰਾ ਓਕੇ ਕਰਤਾ ਜੀ ਕੰਮ। ਤੇ ਹੁਣ ਇਹਨੂੰ ਕੱਲ੍ਹ ਨੂੰ ਚੈੱਕ ਕਰਕੇ, ਜਿੰਨੇ ਵੀ ਇਹ ਖੜੇ ਨੇ ਸਰਵਿਸ ਕਰੇ ਹੋਏ ਨੇ, ਇਹਨਾਂ ਨੂੰ ਕੱਲ੍ਹ ਨੂੰ ਚੈੱਕ ਕਰਕੇ, ਇਹਦੀ ਟੈਸਟਿੰਗ ਕਰਕੇ ਕੱਲ੍ਹ ਨੂੰ ਇਹ ਤੋਰ ਦੇਣੇ ਨੇ ਜੀ ਸਾਰੇ, ਵੀ ਆਪਣੇ ਆਪਣੇ ਬੇਲਰ ਲੈ ਜਾਓ, ਤੁਹਾਡੀ ਸਰਵਿਸ ਹੋ ਗਈ, ਕਿਉਂਕਿ ਜਗ੍ਹਾ ਘੱਟ ਆ। ਗਾਹਾਂ ਦੀ ਗਾਹਾਂ ਹੋਰ ਜਿਹੜੇ ਨਵੇਂ ਉਹ ਮੰਗਵਾਉਣੇ ਹੁੰਦੇ ਨੇ ਜੀ ਬੇਲਰ, ਵੀ ਆਪਾਂ ਲਾਈਨ ਸਿਰ ਲਾ ਸਕੀਏ। ਤੇ ਕਿਸੇ ਨੇ ਵੀ ਬਾਈ ਜੀ ਸ਼ਕਤੀਮਾਨ ਦਾ ਬੇਲਰ, ਕੋਈ ਵੀ ਇੰਪਲੀਮੈਂਟ ਲੈਣਾ ਹੋਇਆ ਤਾਂ ਆਪਣੇ ਨਾਲ ਬਾਈ ਜੀ ਕਰਿਓ ਵੱਧ ਤੋਂ ਵੱਧ ਸੰਪਰਕ। ਤੇ ਕਿਸੇ ਨੇ ਕਟਰ ਲੈਣਾ ਹੋਇਆ, ਇਹ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਹੁਣ ਵੀ ਥੋੜੀ ਜਿਹੀ ਝਲਕ ਦਿਖਾ ਦਿੰਦੇ ਆ ਜੀ ਜਿਹੜਾ ਆਪਣਾ ਕਟਰ ਆ ਜੀ। ਤੇ ਕਾਫੀ ਜ਼ਿਆਦਾ ਹੈਵੀ ਗੇਅਰ 'ਚ ਤੇ ਪੂਰਾ ਇਹਦਾ ਜਿਹੜਾ ਗੇਅਰ ਆ ਬਾਈ ਜੀ, ਆਹ ਦੇਖੋ ਪੂਰਾ ਹੈਵੀ ਗੇਅਰ ਲੱਗਿਆ ਹੋਇਆ ਜੀ। ਮੇਰੇ ਹਿਸਾਬ ਨਾਲ ਕਿਸੇ ਕਟਰ ਨੂੰ ਵੀ ਇੰਨਾ ਹੈਵੀ ਗੇਅਰ ਨਹੀਂ ਲੱਗਿਆ ਹੋਇਆ ਜਿੰਨਾ ਸ਼ਕਤੀਮਾਨ ਨੂੰ ਲੱਗਿਆ ਹੋਇਆ। ਤੇ ਪੂਰਾ ਸਾਰਾ ਪ੍ਰੋਪਰ ਹੈਵੀ ਆ ਬਾਈ ਜੀ। ਤੇ ਆਹ ਚੀਜ਼ਾਂ ਸਾਈਡਾਂ ਨਾ ਘਟਣ, ਥੱਲੇ ਬਾਈ ਐਕਸਟਰਾ ਇੱਕ ਪੱਤੀ ਲਾਈ ਹੋਈ ਆ। ਤੇ ਕਟਰ ਦੇਖੋ ਕਿੰਨਾ ਮਜ਼ਬੂਤੀ ਚ ਹੈ ਜੀ ਇਹ। ਤੇ ਬਲੇਡ ਵੀ ਪੂਰੇ ਜਮਾ ਬੋਰਨ ਸਟੀਲ ਬਲੇਡ ਆ ਜੀ ਇਹ ਲੱਗੇ ਹੋਏ। ਤੇ ਕਿਸੇ ਨੂੰ ਵੀ ਬਾਈ ਜੀ ਸ਼ਕਤੀਮਾਨ ਦਾ ਇਹ ਚਾਹੀਦਾ ਹੋਇਆ ਕਟਰ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਜ਼ਰੂਰ ਕਰਿਓ। ਇਹ ਘੱਟੋ ਘੱਟ ਵੀ ਚੌੜਾਈ ਇਹਦੀ ਮੇਰੇ ਹਿਸਾਬ ਨਾਲ 6.5 ਫੁੱਟ ਦੇ ਕਰੀਬ, 6, 6.5 ਫੁੱਟ ਦੇ ਕਰੀਬ ਇਹਦੀ ਹੋਊਗੀ ਚੌੜਾਈ। ਤੇ ਕਿਸੇ ਨੇ ਵੀ ਇਹ ਲੈਣੇ ਹੋਏ ਕਟਰ ਤਾਂ ਕਰ ਲਿਓ ਬਾਈ ਜੀ। ਆਹ ਦੇਖੋ, ਆਹ ਗੇਅਰ ਢਕਿਆ ਨਹੀਂ ਹੋਇਆ। ਦੇਖੋ ਪੂਰਾ ਹੈਵੀ ਰੂਟਾਵੇਟਰ, ਜਿੰਨਾ ਹੈਵੀ ਰੂਟਾਵੇਟਰ ਨਾਲੋਂ ਵੀ ਹੈਵੀ ਗੇਅਰ ਆ ਨਾਲੇ, ਹਾਲਾਂਕਿ ਇਹਨਾਂ ਦਾ ਜ਼ੋਰ ਨਹੀਂ ਲੱਗਦਾ, ਫਿਰ ਵੀ ਬਹੁਤ ਜ਼ਿਆਦਾ ਹੈਵੀ ਗੇਅਰ ਆ। ਜਿੰਨੀ ਵੀ ਬਾਈ ਮੈਨੂਫੈਕਚਰਿੰਗ ਹੁੰਦੀ ਆ, ਸਾਰੀ ਸ਼ਕਤੀਮਾਨ ਕੰਪਨੀ ਦੀ ਆਪ ਦੀ ਹੁੰਦੀ ਆ। ਜੋ ਵੀ ਗੇਅਰ ਹੁੰਦਾ ਸਾਰਾ ਇਹ ਆਪ ਦਾ ਲਾਉਂਦੇ ਆ ਬਾਈ ਜੀ, ਇੱਕ ਇੱਕ ਚੀਜ਼ ਨਟਾਂ ਤੱਕ ਆਪ ਦਾ ਹੁੰਦਾ ਸਾਰਾ ਇਹਨਾਂ ਦਾ। ਤੇ ਕਿਸੇ ਨੇ ਵੀ ਬਾਈ ਜੀ ਇਹ ਚਾਹੀਦੇ ਹੋਏ ਕਟਰ ਤਾਂ ਆਪਣੇ ਨਾਲ ਬਾਈ ਜੀ ਕਰਿਓ ਸੰਪਰਕ।
Rotavator ਇਹ ਤਾਂ ਤੁਸੀਂ ਸਾਰੇ ਵਰਤੇ ਰਹੇ ਹੋ, ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਵਧੀਆ ਚੀਜ਼ ਆ ਇਹ। ਤੇ ਟੋਕੇ ਵਾਲੀ ਮਸ਼ੀਨ, ਡਬਲ ਰੋ ਵਾਲੀ, ਸਿੰਗਲ ਰੋ ਵਾਲੀ ਵੀ ਹੈਗੀ ਆ ਜੀ। ਤੇ ਮੁੜ ਕੇ ਫਿਰ ਬਾਈ ਸੁਪਰ ਸੀਡਰ ਕਾਫੀ ਸੇਲ ਹੋ ਗਏ, ਹੁਣ ਤਾਂ ਦੋ ਹੀ ਸੁਪਰ ਸੀਡਰ ਰਹਿ ਗਏ ਜੀ। ਕਿਸੇ ਨੂੰ ਵੀ ਚਾਹੀਦੇ ਤਾਂ ਕਰ ਲਿਓ ਬਾਈ ਜੀ ਸੰਪਰਕ। ਲਓ ਬਾਈ ਜੀ, ਅਸੀਂ ਨਾ ਵੀਰ ਉਹਨਾਂ ਦੇ ਘਰੇ ਆਏ ਸੀਗੇ ਜੀ, ਤੇ ਵੀਰ ਉਹਨਾਂ ਨੇ ਨਾ ਰੋਟਾਵੇਟਰ ਲੈਣਾ, 8 ਜਾਂ 9 ਫੁੱਟਾ ਲੈਣਗੇ, ਤੇ ਬਾਈ ਉਹਨਾਂ ਨੇ ਆਹ ਰੋਟਾਵੇਟਰ ਵੇਚਣਾ। ਰੋਟਾਵੇਟਰ ਹੈਗਾ ਜੀ 7 ਫੁੱਟਾ ਤੇ ਸਵੈਨ ਦਾ ਜੀ, ਸਵੈਨ ਕੰਪਨੀ ਦਾ ਰੋਟਾਵੇਟਰ ਆ ਜੀ। ਤੇ ਬਾਕੀ ਹੁਣ ਤੁਹਾਨੂੰ ਕੱਲੀ ਕੱਲੀ ਗੱਲ ਦੱਸ ਦਿੰਦੇ ਆ ਜੀ। ਤੇ ਦੋਏ ਪਾਸੇ ਵੀਰ ਜੀ ਤਵੀਆਂ ਨੇ, ਇੱਧਰਲੇ ਪਾਸੇ ਵੀ ਤਵੀ ਹੈ ਤੇ ਪਰਲੇ ਪਾਸੇ ਵੀ, ਦੋਏ ਪਾਸੇ ਡਿਸਕਾਂ ਨੇ ਜੀ। ਤੇ ਜੇ ਥੱਲੇ ਆਪਾਂ ਬਲੇਡਾਂ ਦੀ ਗੱਲ ਕਰੀਏ, ਬਲੇਡ ਵੀ ਪੂਰੇ ਵਧੀਆ ਖੜੇ ਨੇ ਜੀ, ਘੱਟੋ ਘੱਟ ਵੀ 70-75% ਬਲੇਡ ਵੀ ਪੂਰਾ ਵਧੀਆ ਖੜਾ। ਤੇ ਚੱਲਿਆ ਬਹੁਤ ਘੱਟ ਹੋਇਆ। ਤੇ ਆ ਦੇਖੋ ਰਾਡ ਦੇ ਉੱਤੇ ਰੰਗ ਵੀ, ਰੂਟਰ ਦੇ ਉੱਤੇ ਉਦਾਂ ਹੀ ਬਿਲਕੁਲ ਸਾਫ਼ ਰੰਗ ਖੜਾ ਵਾ। ਚੱਲਿਆ ਬਹੁਤ ਘੱਟ ਹੋਇਆ ਤੇ ਵੀਰ ਹੋਣੀ ਆਪਣਾ ਆਪਣਾ ਕੰਮ ਹੀ ਕਰਦੇ ਨੇ ਜੀ। ਤੇ ਡਰਿੱਲ ਲੱਗੀ ਹੋਈ ਹੈ ਜੀ ਉੱਪਰ, ਬਾਕੀ ਡਰਿੱਲ ਵੀ ਦੇਖੋ ਪੂਰੀ ਸਾਫ਼ ਕੰਡੀਸ਼ਨ ਦੇ ਵਿੱਚ ਵੀਰੇ ਡਰਿੱਲ ਆ। ਤੇ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ, ਖੋਲੀ ਵੀਰੇ ਇੱਧਰੋਂ। ਲਓ ਜੀ, ਤੇ ਸ਼ਾਫਟ ਸ਼ੂਟ ਬਾਈ ਨਾਲ ਆ, ਸਾਰਾ ਕੁਝ A to Z। ਤੇ ਡਰਿੱਲ ਦੇਖੋ ਵਿੱਚ ਬਾਈ, ਵੀਰ ਉਹਨਾਂ ਨੇ ਧੋ ਸਮਾਰ ਕੇ ਐਨ ਤੇਲ ਤੂਲ ਮਾਰ ਕੇ ਖੜਾਈ ਹੋਈ ਆ ਤੇ ਬਹੁਤ ਘੱਟ ਚੱਲੀ ਆ। ਤੇ ਯਾਰ ਵਿੱਚ ਰੰਗ ਉਦਾਂ ਹੀ ਖੜਾ, ਚੱਲੀ ਹੋਈ ਨਹੀਂ ਹੈਗੀ ਆ। ਦੇਖੋ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਡਰਿੱਲ ਆ ਜੀ। ਤੇ ਕਿਸੇ ਨੇ ਵੀ ਰੋਟਾਵੇਟਰ ਲੈਣਾ ਹੋਇਆ ਬਾਈ ਜੀ ਦੱਸਿਓ, 7 ਫੁੱਟਾ ਤੇ ਟੌਪ ਮਾਡਲ ਦੇ ਵਿੱਚ ਗੇਅਰ ਆ ਜੀ, ਵੱਡਾ ਗੇਅਰ, 4 ਲੀਟਰ ਤੇਲ ਵਾਲਾ ਗੇਅਰ ਆ ਜੀ, ਟੌਪ ਮਾਡਲ 'ਚ ਵੱਡਾ ਗੇਅਰ ਆ ਜੀ। ਤੇ ਫੱਟਾ ਫੁੱਟਾ ਬਿਲਕੁਲ ਵਿੱਚ ਪਿੱਛੇ ਸਾਫ਼ ਪਿਆ ਜੀ। ਕਿਸੇ ਵੀ ਵੀਰ ਨੇ ਬਾਈ ਜੀ ਲੈਣਾ ਹੋਇਆ ਸਵੈਨ ਕੰਪਨੀ ਦਾ 7 ਫੁੱਟਾ ਰੋਟਾਵੇਟਰ ਤਾਂ ਕਰ ਲਿਓ ਬਾਈ ਜੀ ਆਪਣੇ ਨਾਲ ਸੰਪਰਕ ਜੀ। ਲਓ ਜੀ, ਕਿਸੇ ਨੂੰ ਵੀ ਚਾਹੀਦਾ ਹੈ ਕਰਿਓ ਸੰਪਰਕ। 7 ਫੁੱਟਾ ਡਬਲ ਡਿਸਕ ਆ ਜੀ ਤੇ ਬਿਲਕੁਲ ਸਾਫ਼ ਖੜਾ ਜੀ, ਨਵੇਂ ਦਾ ਨਵਾਂ ਰੋਟਾਵੇਟਰ ਖੜਾ। ਕਿਸੇ ਵੀ ਵੀਰ ਨੇ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਥੱਲੇ ਡਿਸਪਲੇ ਤੇ ਨੰਬਰ ਚੱਲ ਰਿਹਾ ਜੀ। ਹਾਂਜੀ ਬਾਈ ਜੀ, ਤੁਹਾਨੂੰ ਵੀਡੀਓ ਬਾਈ ਜੀ ਕਿੱਦਾਂ ਦੀ ਲੱਗੀ, ਸਾਰੇ ਵੀਰ ਆਪਣਾ ਆਪਣਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਤੇ ਹੋਰ ਜਾਣਕਾਰੀ ਵਾਸਤੇ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ।